ਫਤਿਹਗੜ੍ਹ ਸਾਹਿਬ ਦੇ ਵਿਧਾਇਕ ਕੁਲਜੀਤ ਨਾਗਰਾ ਤੇ ਉੱਥੋਂ ਦੀ ਐਸ.ਡੀ.ਐਮ. ਪੂਜਾ ਸਿਆਲ ਗਰੇਵਾਲ ਦੇ ਦਰਮਿਆਨ ਇੱਕ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਪੂਜਾ ਸਿਆਲ ਗਰੇਵਾਲ ਨੇ ਕੰਪਲੇਂਟ ਕੀਤੀ। ਮੁੱਖ ਮੰਤਰੀ ਨੇ ਇਸ ਮਾਮਲੇ 'ਚ ਇਨਕੁਆਇਰੀ ਵੀ ਮਾਰਕ ਕੀਤੀ ਹੈ ਕਮਿਸ਼ਨਰ ਪਟਿਆਲਾ ਨੂੰ, ਪਰ ਅੱਜ ਕਾਂਗਰਸ ਪਾਰਟੀ ਨੇ ਸਪੀਕਰ ਨੂੰ ਇਸ ਤੇ ਕੰਪਲੇਂਟ ਕੀਤੀ ਹੈ ਕਿ ਸਪੀਕਰ ਇਸ ਮਾਮਲੇ ਦੀ ਜਾਂਚ ਕਰਨ। ਸਾਡੇ ਨਾਲ ਕੁਲਜੀਤ ਨਾਗਰਾ ਨੇ। ਨਾਗਰਾ ਸਾਹਿਬ, ਕੀ ਕੰਪਲੇਂਟ ਕੀਤੀ ਹੈ, ਕੀ ਤੁਸੀਂ ਸਪੀਕਰ ਸਾਹਿਬ ਤੋਂ ਮੰਗ ਕੀਤੀ ਹੈ?
ਇਹ ਜਿਹੜਾ ਲੋਕਤੰਤਰਕ ਜਿਹੜਾ ਢਾਂਚਾ ਆ ਸਾਡਾ, ਜਿਹੜਾ ਉਹਦੇ ਉੱਤੇ ਅਟੈਕ ਹੈ, ਲੋਕਤਾਂਤਰਿਕ ਕਦਰਾਂ ਕੀਮਤਾਂ ਦੇ ਉੱਤੇ ਇਹ ਉਹਨਾਂ ਦਾ ਘਾਣ ਜੋ ਹੋ ਰਿਹਾ ਆ, ਔਰ ਜਿਸ ਤਰੀਕੇ ਨਾਲ ਚੁਣੇ ਹੋਏ ਨੁਮਾਇੰਦਿਆਂ ਨੂੰ ਅਫਸਰਾਂ ਵੱਲੋਂ ਟਾਰਗੇਟ ਕਰਕੇ ਉਹਨਾਂ ਦੀ ਸਰਕਾਰ ਦੇ ਖਿਲਾਫ ਜਿਹੜੇ ਆਵਾਜ਼ ਹੈ ਉਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਖਿਲਾਫ ਜੋ ਇੱਕ ਨਿਰਾਦਰ ਇੱਕ ਕਨਸਟੀਟਿਊਸ਼ਨਲ ਪੋਸਟ, ਸੰਵਿਧਾਨਕ ਪੋਸਟ ਦਾ ਹੋ ਰਿਹਾ ਆ, ਉਹਦੇ ਖਿਲਾਫ ਅੱਜ ਜਿਹੜਾ ਹੈਗਾ ਆ, ਅੱਜ ਇਕੱਠੇ ਹੋ ਕੇ ਜਿਹੜੀ ਪਹਿਲਾਂ ਸ਼ਿਕਾਇਤ ਸਪੀਕਰ ਸਾਹਿਬ ਨੂੰ ਕੀਤੀ ਹੋਈ ਹੈ ਮੇਰੀ, ਉਹਦੇ ਵਿੱਚ ਪੂਰੇ ਸੀਐਲਪੀ ਦੇ ਜਿਹੜੇ ਸਾਡੇ ਐਮਐਲਏ ਸਾਹਿਬਾਨ ਨੇ, ਉਹ ਇਕੱਠੇ ਹੋ ਕੇ ਜਾਖੜ ਸਾਹਿਬ ਦੇ ਨੇਤਰਤਵ ਦੇ ਵਿੱਚ ਸੀਐਲਪੀ ਲੀਡਰ ਦੇ ਪ੍ਰਧਾਨਗੀ ਥੱਲੇ ਉਹਨਾਂ ਨੂੰ ਮਿਲੇ ਔਰ ਉਹਦੇ ਵਿੱਚ ਉਹਨਾਂ ਨੂੰ ਦੱਸਿਆ ਕਿ ਇਹ ਦੇਖੋ, ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਇਹਨਾਂ ਕਦਰਾਂ ਕੀਮਤਾਂ ਦੇ ਕਸਟੋਡੀਅਨ ਹੋ ਔਰ ਇਹਦੇ ਵਾਸਤੇ ਜਿਹੜਾ ਵੀ ਅਫਸਰ ਜਿਹਨੇ ਇਹ ਗਲਤੀ ਕੀਤੀ ਹੈ, ਉਹਨੂੰ ਉਹਦੇ ਖਿਲਾਫ ਐਕਸ਼ਨ ਲਿਆ।
ਕੀ ਮੰਗ ਕੀਤੀ ਹੈ ਕਿ ਐਕਸ਼ਨ ਹੋਵੇ ਔਰ ਕੀ ਭਰੋਸਾ ਦਵਾਇਆ ਗਿਆ ਸਪੀਕਰ ਸਾਹਿਬ ਨੇ?
ਉਹਨਾਂ ਨੂੰ ਅਸੀਂ ਕਿਹਾ ਵੀ ਉਹਨਾਂ ਦੇ ਖਿਲਾਫ ਬਣਦੇ ਜਿਹੜੇ ਸਾਡੇ ਕੋਲੇ ਪ੍ਰਿਵਿਲੇਜ, ਬ੍ਰੀਚ ਆਫ ਪ੍ਰਿਵਿਲੇਜ ਦਾ ਜਿਹੜਾ ਹੈਗੀ ਕਮੇਟੀ ਹੈ ਉਹਦੇ ਵਿੱਚ, ਔਰ ਸਪੀਕਰ ਸਾਹਿਬ ਕੋਲ ਵੀ ਰਾਈਟ ਹੈ ਕਿ ਉਹਦੇ ਵਿੱਚ ਉਹਦੇ ਖਿਲਾਫ ਜਿਹੜਾ ਹੈਗਾ ਆ ਬਣਦਾ ਐਕਸ਼ਨ ਲਿਆ ਜਾਵੇ, ਔਰ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਔਰ ਇਹਦੇ ਤੇ ਮੈਂ ਕਾਰਵਾਈ ਕਰਾਂਗਾ।
ਤੁਹਾਨੂੰ ਕਿਉਂ ਲੱਗਦਾ ਹੈਗਾ ਕਿ ਹਾਲਾਂਕਿ ਉਹਨਾਂ ਦਾ ਆਪਣਾ ਪੱਖ ਆ ਪੂਜਾ ਸਿਆਲ ਗਰੇਵਾਲ ਦਾ, ਤੁਹਾਡਾ ਆਪਣਾ ਪੱਖ ਆ, ਤੁਹਾਨੂੰ ਕੀ ਲੱਗਦਾ ਕਿਉਂ ਟਾਰਗੇਟ ਤੁਹਾਨੂੰ ਕੀਤਾ ਗਿਆ ਹੈਗਾ? ਕਿਉਂਕਿ ਮੁੱਖ ਮੰਤਰੀ ਨੇ ਇਨਕੁਆਇਰੀ ਮਾਰਕ ਕਰਤੀ।
ਦੇਖੋ, ਕੁਲਜੀਤ ਸਿੰਘ ਨਾਗਰਾ ਪੰਜਾਬ ਦੇ ਵਿੱਚ ਸੰਘਰਸ਼ ਦੀ ਪੈਦਾਇਸ਼ ਹੈ। ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਉਹਨਾਂ ਦੇ ਵਿੱਚ ਜੋ ਸਰਕਾਰ ਦੀਆਂ ਨੀਤੀਆਂ ਨੇ, ਉਹਦੇ ਖਿਲਾਫ ਵੀ ਕੁਲਜੀਤ ਨਾਗਰਾ ਦੀ ਆਵਾਜ਼ ਸੜਕ ਤੋਂ ਲੈ ਕੇ ਸੁਣੀ ਜਾਂਦੀ, ਜਿਵੇਂ ਸੁਣੀ ਜਾਂਦੀ ਹੈ, ਉਹ ਵੀ ਕਿਤੇ ਨਾ ਕਿਤੇ ਕੋਨੇ ਦੇ ਉੱਤੇ ਸਾਡੇ ਜਿਹੜੇ ਸਰਕਾਰ ਨੂੰ ਚਲਾਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਚੁੱਭਦੀ ਹੈ, ਔਰ ਮੈਂ ਸਮਝਦਾ ਕਿ ਉਸ ਆਵਾਜ਼ ਦੇ ਉੱਤੇ ਵੀ ਕਿਤੇ ਨਾ ਕਿਤੇ ਇਹ ਦਬਾਅ ਪਾਉਣ ਦੀ ਇੱਕ ਨੀਤੀ ਹੈ ਜਿਹਨੂੰ ਕਿ ਮੈਂ ਸਮਝਦਾ ਕਿ ਕਿਸੇ ਵੀ ਰੂਪ ਦੇ ਵਿੱਚ ਉਹ ਕਾਮਯਾਬ ਨਹੀਂ ਹੋਣ।